ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਮ ਇਜਲਾਸ ਤਿੰਨ ਨਵੰਬਰ ਨੂੰ, ਜਿਹਦੇ ਹਵਾਲੇ ਨਾਲ ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰ ਰਹੇ ਸੀਗੇ ਵੀ ਕਿ ਬਾਦਲ ਧਿਰ ਵੱਲੋਂ ਤਾਂ ਲਗਭਗ ਤੈਅ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਪ੍ਰਧਾਨਗੀ ਦੇ ਉਮੀਦਵਾਰ ਹੋਣਗੇ ਤੇ ਬਾਕੀ ਨਾਮ ਵੀ ਕੁਝ ਨਵੇਂ ਆ ਜਾਣਗੇ, ਕੁਝ ਪੁਰਾਣੇ, ਜ਼ਿਆਦਾਤਰ ਚੱਲ ਜੂਗਾ ਕੰਮ। ਉਹਨਾਂ ਕੋਲ ਗਿਣਤੀ ਮਿਣਤੀ ਵੀ ਹੈ ਕਿ ਜਦੋਂ ਤੱਕ ਆਮ ਚੋਣਾਂ ਨਹੀਂ ਹੁੰਦੀਆਂ ਐਸਜੀਪੀਸੀ ਦੀਆਂ, ਤਦ ਤੱਕ ਕਹਿਣਾ ਮੁਸ਼ਕਲ ਹੈ ਕਿ ਹਾਂ ਵੀ ਕੋਈ ਹੋਰ ਧਿਰ ਬਾਜੀ ਮਾਰ ਜੂਗੀ। ਉਨੀ ਦੇਰ ਤਾਂ ਬਾਦਲਾਂ ਦਾ ਕਬਜ਼ਾ ਹੈ। ਆਪਣੇ ਹੀ ਮੈਂਬਰਾਂ ਨੂੰ ਨਾਲ ਰਲਾ ਕੇ ਦੁਬਾਰਾ ਵੀ ਚਰਚਾ ਕਰੀ ਜਾਂਦੇ ਕਿ ਦੇਖੋ ਜੀ, ਸਾਡੇ ਕੋਲ ਤਾਂ ਮੈਂਬਰ ਮੁੜ ਮੁੜ ਕੇ ਆ ਰਹੇ। ਪਰ ਸਵਾਲ ਤਾਂ ਪੁਨਰ ਸੁਰਜੀਤ ਅਕਾਲੀ ਦਲ ਦਾ ਵੀ ਸੀ ਕਿ ਜੇ ਇੱਧਰੋਂ ਉਮੀਦਵਾਰ ਇਹੀ ਹੋਏਗਾ ਤਾਂ ਉੱਧਰੋਂ ਕੌਣ ਹੋਏਗਾ? ਤੇ ਉਹਦੇ ਨਾਲ ਸਵਾਲ ਇਹ ਵੀ ਸੀ ਕਿ ਲੜਨਾ ਵੀ ਹੈ ਕਿ ਨਹੀਂ। ਮੂਹਰੇ ਤਰਨਤਾਰਨ ਵਾਲੀ ਜਿਮਨੀ ਚੋਣ ਹੈ ਤੇ ਅਜੇ ਰਾਜਸੀ ਮਾਮਲਿਆਂ ਦੀ ਕਮੇਟੀ ਨਹੀਂ ਬਣਾਈ, ਵੈਸੇ ਢਾਂਚਾ ਬਣਾ ਲਿਆ ਪਰ ਉਵੇਂ ਸਰਗਰਮੀ ਅਜੇ ਫੜੀ ਹੋਈ ਨਜ਼ਰ ਨਹੀਂ ਆਉਂਦੀ। ਹਾਂ, ਕਹਿੰਦੇ ਕਿ ਅੰਦਰ ਦੋ ਧਾਰੀ ਚਰਚਾ ਚੱਲ ਰਹੀ ਹੈ। ਇੱਕ ਧਿਰ ਕਹਿੰਦੀ ਹੈ ਕਿ ਸਾਨੂੰ ਚੁਣੌਤੀ ਬਣ ਕੇ ਸਾਹਮਣੇ ਖੜਨਾ ਚਾਹੀਦਾ, ਜਿੰਨੇ ਮੈਂਬਰ ਵਿਰੋਧ 'ਚ ਵੋਟਾਂ ਪਾਉਂਦੇ ਰਹੇ ਨੇ ਉਹਨਾਂ ਨੂੰ ਇਕਜੁੱਟ ਰੱਖਣਾ ਚਾਹੀਦਾ, ਉਹਦੇ ਨਾਲ ਲੋਕਾਂ ਨੂੰ ਸੁਨੇਹਾ ਜਾਂਦਾ ਕਿ ਅਸੀਂ ਲੜਦੇ ਤਾਂ ਹੈ, ਐਂ ਥੋੜ੍ਹਾ ਰਾਜ ਸਭਾ ਮੰਗ ਕੇ ਵਿਰੋਧੀ ਧਿਰ ਤੇ ਬਾਕੀ ਦਲ ਉਮੀਦਵਾਰ ਨਾ ਖੜਾ ਕਰਨ ਤੇ ਬਾਹਰੋਂ ਆ ਕੇ ਲੋਕ ਲੜਦੇ ਰਹਿਣ, ਘੱਟੋ ਘੱਟ ਉਮੀਦਵਾਰ ਤਾਂ ਖੜਾ ਕਰੀਏ। ਉਹਦੇ ਵਿੱਚੋਂ ਹੁਣ ਤਰਨਤਾਰਨ ਦੀ ਜਿਮਨੀ ਚੋਣ ਸਾਂਝੇ ਤੌਰ ਤੇ ਲੜਨ ਦੇ ਕਾਰਨ ਇੱਕ ਆਸ ਇਹ ਬੱਝਦੀ ਇੱਕ ਧੜੇ ਨੂੰ ਕਿ ਸ਼ਾਇਦ ਆਪਾਂ ਇੱਥੇ ਵੀ ਇਕੱਠਾ ਇੱਕ ਮੈਂਬਰ ਖੜਾ ਕਰ ਸਕਦੇ ਹਾਂ, ਇਸ ਲਈ ਤਾਕਤ ਵੱਧ ਸਕਦੀ ਹੈ। ਦੂਜੇ ਪਾਸੇ ਕੁਝ ਧਿਰਾਂ ਕਹਿੰਦੀਆਂ ਕਿ ਨਹੀਂ, ਆਪਾਂ ਨੂੰ ਬਚਣਾ ਚਾਹੀਦਾ, ਜਦੋਂ ਪਤਾ ਹੀ ਹੈ ਹਾਰ ਹੀ ਨਸੀਬ ਹੋਣੀ ਹੈ ਤੇ ਆਪਾਂ ਉਹਨਾਂ ਨੂੰ ਉਹੀ ਹਵਾ ਦੇਈ ਜਾਣਾ, ਉਹਨਾਂ ਨੂੰ ਫਿਰ ਕਹਿਣਾ ਜੀ ਲਓ ਜੀ ਪੁਨਰ ਸੁਰਜੀਤ ਅਕਾਲੀ ਦਲ ਦਾ ਉਮੀਦਵਾਰ ਹਰਾਤਾ, ਇਸ ਲਈ ਆਪਾਂ ਵੀਹ ਸੌ ਸਤਾਈ ਵਾਲੇ ਪਾਸੇ ਨੂੰ ਜਾਈਏ, ਇੱਧਰ ਨੂੰ ਨਾ ਜਾਈਏ। ਪਰ ਇਹਦੇ ਦਰਮਿਆਨ ਹੀ ਕਹਿੰਦੇ ਜੀ ਉਮੀਦਵਾਰਾਂ ਦੇ ਨਾਮ ਬਾਰੇ ਵੀ ਚਰਚਾ ਚੱਲ ਰਹੀ ਹੈ। ਮੰਨਿਆ ਜਾ ਰਿਹਾ ਕਿ ਦੀਵਾਲੀ ਤੋਂ ਬਾਅਦ ਇੱਕ ਗੰਭੀਰ ਬੈਠਕ ਪੁਨਰ ਸੁਰਜੀਤ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਕਰੇਗਾ, ਜਿਹਦੇ ਵਿੱਚੋਂ ਬੀਬੀ ਜਗੀਰ ਕੌਰ ਦੀ ਰਾਏ ਵੀ ਲਈ ਜਾਏਗੀ, ਕਿਉਂਕਿ ਉਹ ਚੋਣਾਂ ਦੋ ਵਾਰ ਲੜ ਚੁੱਕੇ ਨੇ, ਇੱਕ ਵਾਰ ਹੈ ਨਾ ਹੋਰ ਇੱਕ ਉਮੀਦਵਾਰ ਖੜਾ ਕੀਤਾ ਸੀ ਜਿਹਦੇ ਬਾਰੇ ਕਿਹਾ ਜਾਂਦਾ ਕਿ ਬਾਦਲ ਉਹਨਾਂ ਤੱਕ ਪਹੁੰਚ ਵੀ ਕਰ ਸਕਦੇ ਨੇ ਜੀ। ਪਰ ਇਸ ਵਾਰ ਮੰਨਿਆ ਜਾ ਰਿਹਾ ਕਿ ਪੁਨਰ ਸੁਰਜੀਤ ਅਕਾਲੀ ਦਲ ਦਾ ਉਮੀਦਵਾਰ ਬੀਬੀ ਜਗੀਰ ਕੌਰ ਨਾ ਹੋ ਕੇ ਗੋਬਿੰਦ ਸਿੰਘ ਲੌਂਗੋਵਾਲ ਵੀ ਹੋ ਸਕਦੇ ਨੇ। ਬਿਲਕੁਲ ਜੀ, ਪਹਿਲਾਂ ਪ੍ਰਧਾਨ ਵੀ ਰਹੇ ਨੇ ਤੇ ਬਾਦਲਾਂ ਨਾਲ ਪਹਿਲਾਂ ਰਾਬਤਾ ਵੀ ਰਿਹਾ, ਪਰ ਹੁਣ ਸਾਹਮਣੇ ਖੜੇ ਨੇ। ਸੋ ਇਸ ਲਈ ਮੈਂ ਹਰਜਿੰਦਰ ਸਿੰਘ ਲਾਲ ਹੋਰਾਂ ਨੂੰ ਰੈਗੂਲਰ ਪੜ੍ਹਦਾ, ਉਹਨਾਂ ਦਾ ਪਾਠਕ ਹੈ, ਤੇ ਮੈਂ ਜਦੋਂ ਉਹਨਾਂ ਦੀਆਂ ਸਰਗੋਸ਼ੀਆਂ ਪੜ੍ਹ ਰਿਹਾ ਸੀ ਉਹਦੇ ਵਿੱਚ ਵੀ ਇਸ ਗੱਲ ਦਾ ਬਖੂਬੀ ਜ਼ਿਕਰ ਸੀ ਕਿ ਜੇਕਰ ਪੁਨਰ ਸੁਰਜੀਤ ਅਕਾਲੀ ਦਲ ਚੋਣ ਲੜਿਆ ਐਸਜੀਪੀਸੀ ਦੇ ਪ੍ਰਧਾਨ ਦੇ ਅਹੁਦੇ ਦੀ, ਤਾਂ ਉਹਨਾਂ ਵੱਲੋਂ ਬੀਬੀ ਜਗੀਰ ਕੌਰ ਦੀ ਬਜਾਏ ਗੋਬਿੰਦ ਸਿੰਘ ਲੌਂਗੋਵਾਲ ਇਸ ਵਾਰ ਉਮੀਦਵਾਰ ਹੋ ਸਕਦੇ। ਦੇਖਦੇ ਹਾਂ ਜੀ, ਤਿੰਨ ਨਵੰਬਰ ਕਿਹੜਾ ਦੂਰ ਹੈ। ਬਹੁਤ ਬਹੁਤ ਸ਼ੁਕਰੀਆ।